ਦੋਸਤੋ, ਅੱਜ ਗੱਲ ਕਰਾਂਗੇ ਉਸ ਫੌਜੀ ਜਵਾਨ ਦੀ ਜੋ ਸ਼ਹੀਦ ਹੋਣ ਤੋਂ ਬਾਅਦ ਵੀ ਆਪਣੀ ਡਿਊਟੀ ਤੇ ਤਾਇਨਾਤ ਰਿਹਾ। ਬਕਾਇਦਾ ਫੌਜ ਉਸ ਨੂੰ ਤਨਖਾਹ ਦਿੰਦੀ ਰਹੀ ਤੇ ਨਾਲ ਹੀ ਉਹਨੂੰ ਤਰੱਕੀ ਵੀ ਮਿਲਦੀ ਰਹੀ। ਉਹ ਸਿਪਾਹੀ ਤੋਂ ਆਨਰਰੀ ਕੈਪਟਨ ਬਣਿਆ ਤੇ ਰਿਟਾਇਰ ਵੀ ਹੋਇਆ। 2017 ਦੇ ਵਿੱਚ ਇਸ ਕੇਸ ਦੇ ਉੱਤੇ ਇੱਕ ਸੁਪਰੀਮ ਕੋਰਟ ਵੀ ਫੈਸਲਾ ਸੁਣਾਉਂਦੀ ਹੈ। ਅੱਜ ਆਪਾਂ ਉਸ ਬਾਰੇ ਵੀ ਗੱਲ ਕਰਾਂਗੇ। ਗੱਲ ਹੈ 30 ਅਗਸਤ 1946 ਦੀ, ਜਦੋਂ ਹਰਭਜਨ ਸਿੰਘ ਹੋਰਾਂ ਦਾ ਜਨਮ ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ ਹੁੰਦਾ ਹੈ। 1947 ਦੀ ਭਾਰਤ ਪਾਕਿਸਤਾਨ ਵੰਡ ਹੁੰਦੀ ਹੈ ਤੇ ਉਹਨਾਂ ਦਾ ਪਰਿਵਾਰ ਪੰਜਾਬ ਵਿੱਚ ਆ ਜਾਂਦਾ ਹੈ ਤੇ 10ਵੀਂ ਦੀ ਪੜ੍ਹਾਈ ਉਹ DAV school ਪੱਟੀ ਤੋਂ ਕਰਦੇ ਹੈ ਤੇ ਫਿਰ 1966 ਦੇ ਵਿੱਚ ਉਹ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਹੈ। 2 ਸਾਲ ਉਹ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦੇ ਹੈ ਤੇ 1968 ਦੇ ਵਿੱਚ ਉਹ ਸਿੱਕਿਮ ਦੇ ਵਿੱਚ ਤਾਇਨਾਤ ਹੁੰਦੇ ਹੈ। ਇੱਕ ਦਿਨ ਉਹ ਲਾਪਤਾ ਹੋ ਜਾਂਦੇ ਹੈ। ਜਦੋਂ ਉਹ ਆਪਣੇ ਮਿੱਥੇ ਸਮੇਂ ਤੇ ਨਹੀਂ ਪਹੁੰਚਦੇ ਤਾਂ ਫੌਜ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ। 3 ਦਿਨਾਂ ਤੱਕ ਜਦੋਂ ਉਹਨਾਂ ਦਾ ਕੋਈ ਵੀ ਥਹੁ ਪਤਾ ਨਹੀਂ ਲੱਗਦਾ ਤਾਂ ਅਖੀਰ ਇੱਕ ਦਿਨ ਉਹ ਇੱਕ ਸੁਪਨੇ ਦੇ ਵਿੱਚ ਆਉਂਦੇ ਹੈ ਆਪਣੇ ਸਾਥੀ ਪ੍ਰੀਤਮ ਸਿੰਘ ਦੇ। ਉਹ ਉਸ ਨੂੰ ਦੱਸਦੇ ਹੈ ਕਿ ਉਸ ਦਿਨ ਉਹ ਖੱਚਰ ਦੇ ਨਾਲ ਇੱਕ ਖਾਈ ਦੇ ਵਿੱਚ ਗਿਰਦੇ ਹੈ ਤੇ ਥੱਲੇ ਜਿਹੜਾ ਹੈ ਨਦੀ ਵਹਿੰਦੀ ਹੁੰਦੀ ਹੈ, ਜਿਸ ਦੇ ਵਿੱਚ ਉਹ ਰੁੜ੍ਹ ਜਾਂਦੇ ਹੈ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਨਾਲ ਹੀ ਉਹ ਦੱਸਦੇ ਹੈ ਕਿ ਉਹਨਾਂ ਦੀ ਲਾਸ਼ ਇੱਥੋਂ 2 ਕਿਲੋਮੀਟਰ ਦੂਰੀ ਤੇ ਪਈ ਹੈ। ਜਦੋਂ ਪ੍ਰੀਤਮ ਸਿੰਘ ਇਸ ਬਾਰੇ ਆਪਣੇ ਅਫਸਰਾਂ ਨੂੰ ਦੱਸਦੇ ਹੈ ਕਿ ਰਾਤੀ ਉਹਨਾਂ ਦੇ ਸੁਪਨੇ ਦੇ ਵਿੱਚ ਹਰਭਜਨ ਸਿੰਘ ਹੋਰੀ ਆਏ ਸਨ ਤੇ ਉਹਨਾਂ ਨੇ ਇਹ ਗੱਲ ਕਹੀ ਹੈ। ਪਹਿਲਾਂ ਤਾਂ ਆਰਮੀ ਦੇ ਅਫਸਰ ਉਹਨਾਂ ਉੱਤੇ ਕੋਈ ਯਕੀਨ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਹੈ ਕਿ ਇਹ ਵੈਸੇ ਹੀ ਉਹਨਾਂ ਨੂੰ ਸੁਪਨਾ ਆ ਗਿਆ ਹੋਏਗਾ, ਕਿਉਂਕਿ ਪ੍ਰੀਤਮ ਸਿੰਘ ਹਰਭਜਨ ਸਿੰਘ ਹੋਰਾਂ ਦੇ ਕਾਫੀ ਨਜ਼ਦੀਕੀ ਸਨ। ਜਦੋਂ ਪ੍ਰੀਤਮ ਸਿੰਘ ਨਹੀਂ ਮੰਨਦੇ ਤੇ ਵਾਰ-ਵਾਰ ਫੌਜ ਨੂੰ ਜਿਹੜਾ ਹੈ ਇੱਕ ਬੇਨਤੀ ਕਰਦੇ ਆ ਕਿ ਉਹਨਾਂ ਦੀ ਗੱਲ ਨੂੰ ਸੁਣਿਆ ਜਾਵੇ ਤੇ ਉਸ ਥਾਂ ਦੇ ਉੱਤੇ ਉਹਨਾਂ ਨੂੰ ਲਿਜਾਇਆ ਜਾਵੇ। ਜਦੋਂ ਇੱਕ ਟੁਕੜੀ ਜਿਹੜੀ ਹੈ ਉੱਥੇ ਜਾਂਦੀ ਹੈ ਤਾਂ ਵੇਖ ਕੇ ਹੈਰਾਨ ਹੋ ਜਾਂਦੀ ਹੈ, ਕਿਉਂਕਿ ਜਿਵੇਂ ਹਰਭਜਨ ਸਿੰਘ ਨੇ ਸੁਪਨੇ ਦੇ ਵਿੱਚ ਦੱਸਿਆ ਸੀ, ਉਸੇ ਥਾਂ ਦੇ ਉੱਤੇ ਉਹਨਾਂ ਦੀ ਲਾਸ਼ ਪਈ ਹੁੰਦੀ ਹੈ। ਫਿਰ ਉਹਨਾਂ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਸਮਾਂ ਬੀਤਦਾ ਆ, ਹਰਭਜਨ ਸਿੰਘ ਹੋਰੀ ਫਿਰ ਜਿਹੜਾ ਹੈ ਪ੍ਰੀਤਮ ਸਿੰਘ ਦੇ ਸੁਪਨੇ ਦੇ ਵਿੱਚ ਆਉਂਦੇ ਆ ਤਾਂ ਕਹਿੰਦੇ ਆ ਕਿ ਉਹਨਾਂ ਦੀ ਇੱਥੇ ਸਮਾਧੀ ਬਣਾਈ ਜਾਵੇ। ਫਿਰ ਉਹੀ ਗੱਲ ਆਰਮੀ ਅਫਸਰਾਂ ਨੂੰ ਦੱਸੀ ਜਾਂਦੀ ਹੈ ਤਾਂ ਫਿਰ ਉਹਨਾਂ ਦੀ ਬੰਕਰ ਦੇ ਵਿੱਚ ਇੱਕ ਸਮਾਧੀ ਬਣਾ ਦਿੱਤੀ ਜਾਂਦੀ ਹੈ। ਕਹਿੰਦੇ ਆ ਕਿ ਹਰਭਜਨ ਸਿੰਘ ਹੋਰੀ ਆਪਣੀ ਡਿਊਟੀ ਤੇ ਤਾਇਨਾਤ ਰਹਿੰਦੇ ਆ ਤੇ ਉਹ ਫੌਜੀ ਜਵਾਨਾਂ ਦੇ ਸੁਪਨੇ ਦੇ ਵਿੱਚ ਆਉਂਦੇ ਆ ਤੇ ਉਹਨਾਂ ਨੂੰ ਦੱਸ ਦਿੰਦੇ ਆ ਕਿ ਚੀਨ ਜਿਹੜਾ ਹੈ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਆ ਜਾਂ ਇਸ ਥਾਂ ਦੇ ਉੱਤੇ ਚੀਨ ਵੱਲੋਂ ਜਿਹੜੀ ਹੈ ਇਹ ਹਰਕਤ ਕੀਤੀ ਜਾ ਰਹੀ ਹੈ। ਉਹ ਅਗਾਂਹ ਹੀ ਜਿਹੜਾ ਫੌਜੀ ਜਵਾਨਾਂ ਨੂੰ ਸੁਪਨੇ ਵਿੱਚ ਆ ਕੇ ਸੂਚਨਾ ਦੇ ਦਿੰਦੇ ਆ। ਜਦੋਂ ਇਹ ਘਟਨਾਵਾਂ ਵਾਰ-ਵਾਰ ਵਾਪਰਦੀਆਂ ਨੇ ਤੇ ਉਹ ਸੱਚ ਵੀ ਹੁੰਦੀਆਂ ਜਾਂਦੀਆਂ ਨੇ ਤੇ ਆਰਮੀ ਵਾਲਿਆਂ ਨੂੰ ਕਾਫੀ ਜ਼ਿਆਦਾ ਇਸ ਚੀਜ਼ ਦੇ ਉੱਤੇ ਯਕੀਨ ਹੋ ਜਾਂਦਾ। ਫਿਰ ਕੀ ਹੁੰਦਾ, ਉਹਨਾਂ ਨੂੰ ਲੱਗਦਾ ਹੈ ਕਿ ਵਾਕਈ ਉਹ ਜਿਹੜਾ ਹੈ ਸ਼ਹੀਦ ਹੋਣ ਤੋਂ ਬਾਅਦ ਵੀ ਆਪਣੀ ਡਿਊਟੀ ਨਿਭਾ ਰਹੇ ਹੈ ਤਾਂ ਉਹਨਾਂ ਨੂੰ ਤਨਖਾਹ ਮਿਲਣੀ ਚਾਹੀਦੀ ਹੈ। ਬਕਾਇਦਾ ਫਿਰ ਜਿਹੜਾ ਹੈ ਫੌਜ ਉਹਨਾਂ ਨੂੰ ਹਰ ਮਹੀਨੇ ਤਨਖਾਹ ਦਿੰਦੀ ਹੈ।
ਫਿਰ ਇਹ ਕਹਿੰਦੇ ਆ ਕਿ ਹਰ ਸਾਲ ਜਿਹੜੇ ਆ ਫੌਜੀਆਂ ਨੂੰ ਜੇਕਰ ਮਾਹੌਲ ਸਹੀ ਰਵੇ ਤਾਂ ਸਾਲ ਦੇ ਵਿੱਚ 2 ਮਹੀਨੇ ਦੀ ਛੁੱਟੀ ਮਿਲਦੀ ਹੈ। ਕਿਉਂ ਨਾ ਹਰਭਜਨ ਸਿੰਘ ਹੋਰਾਂ ਨੂੰ ਵੀ ਛੁੱਟੀ ਮਿਲੇ? ਬਕਾਇਦਾ ਜਿਹੜੀ ਹੈ ਰੇਲਵੇ ਦੇ ਵਿੱਚ ਉਹਨਾਂ ਦੀ ਰਿਜ਼ਰਵੇਸ਼ਨ ਕਰਾਈ ਜਾਂਦੀ ਹੈ ਤੇ ਤਿੰਨ ਜਵਾਨ ਜਿਹੜੇ ਆ ਉਹਨਾਂ ਨੂੰ ਛੱਡਣ ਆਉਂਦੇ ਆ ਤੇ ਫਿਰ ਤਿੰਨ ਜਵਾਨ 2 ਮਹੀਨੇ ਬਾਅਦ ਉਹਨਾਂ ਨੂੰ ਲੈਣ ਵੀ ਆਉਂਦੇ ਆ। ਇਹ ਸਿਲਸਿਲਾ ਜਿਹੜਾ ਲਗਾਤਾਰ ਚੱਲਦਾ ਰਹਿੰਦਾ ਆ। ਇਸੇ ਦੌਰਾਨ ਕੱਲੇ ਭਾਰਤੀ ਜਵਾਨ ਹੀ ਨਹੀਂ, ਚੀਨ ਦੇ ਜਵਾਨ ਵੀ ਜਿਹੜਾ ਆ ਉਹਨਾਂ ਦੀ ਇਹ ਗੱਲ ਨੂੰ ਮੰਨਦੇ ਆ। ਕਹਿੰਦੇ ਕਿ ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹ ਕਈ ਵਾਰ ਆਉਂਦੇ ਰਹੇ ਆ ਤੇ ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਪੂਰਾ ਯਕੀਨ ਸੀ। ਦਰਸ਼ਕੋ, ਤੁਹਾਨੂੰ ਮੈਂ ਦੱਸ ਦਿਆਂ ਕਿ ਜਦੋਂ ਭਾਰਤ ਤੇ ਚੀਨ ਦੇ ਵਿਚਕਾਰ ਕੋਈ ਮੀਟਿੰਗ ਹੁੰਦੀ ਸੀ ਤਾਂ ਕਹਿੰਦੇ ਆ ਕਿ ਇੱਕ ਕੁਰਸੀ ਬਕਾਇਦਾ ਖਾਲੀ ਛੱਡੀ ਜਾਂਦੀ ਸੀ। ਉਹ ਕੁਰਸੀ ਹੁੰਦੀ ਸੀ ਹਰਭਜਨ ਸਿੰਘ ਦੀ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਕਾਫੀ ਜ਼ਿਆਦਾ ਲੋਕਾਂ ਦਾ ਵਿਸ਼ਵਾਸ ਬਣਨ ਲੱਗਾ ਤਾਂ ਫਿਰ ਜਿੱਥੇ ਪਹਿਲਾਂ ਉਹਨਾਂ ਦੀ ਸਮਾਧੀ ਸੀ, ਉਸ ਤੋਂ 9 ਕਿਲੋਮੀਟਰ ਦੂਰ ਉਹਨਾਂ ਦੇ ਲਈ ਇੱਕ ਮੰਦਿਰ ਬਣਾਇਆ ਗਿਆ ਤੇ ਉਹਨਾਂ ਦੇ ਨਾਮ ਦੇ ਅੱਗੇ ਸ਼ਬਦ ਲੱਗਿਆ ਬਾਬਾ ਹਰਭਜਨ ਸਿੰਘ। ਫਿਰ ਉਸ ਤੋਂ ਬਾਅਦ ਬਕਾਇਦਾ ਸਵੇਰੇ ਉਹਨਾਂ ਦੀ ਜਿਹੜੀ ਵਰਦੀ ਹੈ ਉਸ ਨੂੰ ਪ੍ਰੈਸ ਕੀਤਾ ਜਾਂਦਾ, ਬੂਟ ਨੂੰ ਜਿਹੜਾ ਹੈ ਪਾਲਿਸ਼ ਕੀਤਾ ਜਾਂਦਾ। ਤੇ ਇਹ ਗੱਲ ਨੂੰ ਜਵਾਨ ਵੀ ਮੰਨਦੇ ਆ ਜੋ ਉਹਨਾਂ ਦੇ ਬੂਟ ਪਾਲਿਸ਼ ਕਰਦੇ ਸੀ, ਕਿਉਂਕਿ ਇੱਕ ਨਹੀਂ, ਦੋ ਨਹੀਂ, ਸੈਂਕੜੇ ਜਵਾਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਉਹ ਸਵੇਰੇ ਬੂਟ ਪਾਲਿਸ਼ ਕਰਦੇ ਸੀ ਤਾਂ ਸ਼ਾਮ ਨੂੰ ਉਹਨਾਂ ਬੂਟਾਂ ਦੇ ਉੱਤੇ ਮਿੱਟੀ ਪਈ ਹੁੰਦੀ ਸੀ, ਐਵੇਂ ਲੱਗਦਾ ਸੀ ਜਿਵੇਂ ਉਹਨਾਂ ਨੂੰ ਕਿਸੇ ਨੇ ਪਾਇਆ ਹੋਵੇ। ਇਹ ਸਿਲਸਿਲਾ ਜਦੋਂ ਚੱਲਦਾ ਹੈ, ਲੋਕਾਂ ਦੀ ਆਸਥਾ ਵੀ ਵੱਧਣ ਲੱਗਦੀ ਹੈ ਤੇ ਉਹਨਾਂ ਦੇ ਮੰਦਿਰ ਦੇ ਵਿੱਚ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਆਉਣ ਲੱਗਦੇ ਹੈ। ਤੇ ਉੱਥੇ ਇੱਕ ਹੋਰ ਵੀ ਧਾਰਨਾ ਬਣ ਜਾਂਦੀ ਹੈ ਕਿ ਇੱਥੇ ਕੋਈ ਵੀ ਇਨਸਾਨ ਪਾਣੀ ਲੈ ਕੇ ਆਵੇ ਤੇ ਉਸ ਨੂੰ ਇੱਥੇ ਰੱਖ ਦੇਵੇ ਤੇ ਫਿਰ ਜਾਂਦਾ ਹੋਇਆ ਇਸ ਨੂੰ ਲੈ ਜਾਵੇ ਤੇ ਘਰ ਜਾ ਕੇ ਜਦੋਂ 21 ਦਿਨ ਇਸ ਪਾਣੀ ਨੂੰ ਪੀਏਗਾ ਤਾਂ ਉਸਦੇ ਰੋਗ ਕੱਟੇ ਜਾਣਗੇ। ਤਾਂ ਪੂਰੇ ਦੇਸ਼ ਦੇ ਵਿੱਚੋਂ ਜਿਹੜਾ ਲੋਕ ਉੱਥੇ ਜਾਣਾ ਸ਼ੁਰੂ ਹੋ ਜਾਂਦੇ ਆ ਤੇ ਉਸ ਮੰਦਿਰ ਦਾ ਨਾਮ ਹੈ ਬਾਬਾ ਹਰਭਜਨ ਸਿੰਘ। ਹਰ ਸਾਲ ਜਿਹੜਾ ਹੈ ਉਹਨਾਂ ਦੀ ਮਾਤਾ ਨੂੰ ਫੌਜ ਤਨਖਾਹ ਵੀ ਦਿੰਦੀ ਰਹੀ ਤੇ 2006 ਦੇ ਵਿੱਚ ਜਦੋਂ ਉਹਨਾਂ ਨੇ ਰਿਟਾਇਰ ਹੋਣਾ ਸੀ, ਬਕਾਇਦਾ ਉਹਨਾਂ ਨੂੰ ਜਿਹੜਾ ਰਿਟਾਇਰਮੈਂਟ ਵੀ ਮਿਲੀ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਬਕਾਇਦਾ ਉਹਨਾਂ ਨੂੰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਪ੍ਰਮੋਸ਼ਨ ਵੀ ਮਿਲਦੇ ਰਹੇ। ਉਹ ਸਿਪਾਹੀ ਭਰਤੀ ਹੋਏ ਸਨ ਤੇ ਉਹ ਜਿਹੜੇ ਰਿਟਾਇਰ ਹੋਏ ਆ ਆਨਰੇਰੀ ਕੈਪਟਨ ਦੇ ਅਹੁਦੇ ਤੋਂ। ਦੋਸਤੋ, ਫਿਰ ਇੱਕ ਜਨਹਿਤ ਪਟੀਸ਼ਨ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਪਾਈ ਜਾਂਦੀ ਹੈ। ਉਸ ਦੇ ਵਿੱਚ ਇਸ ਕੇਸ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਜਿਹੜਾ ਹੈ ਫੌਜ ਇੱਕ ਅੰਧ ਵਿਸ਼ਵਾਸ ਫੈਲਾ ਰਹੀ ਹੈ। ਫੌਜ ਦੇ ਵਿੱਚ ਅੰਧ ਵਿਸ਼ਵਾਸ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਜਦ ਕਿ ਫੌਜ ਇਹ ਸਭ ਕੁਝ ਕਰ ਰਹੀ ਹੈ। ਉਸ ਤੋਂ ਬਾਅਦ 2017 ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਹੈ ਕਿ ਫੌਜ ਨੂੰ ਇਹ ਬੰਦ ਕਰ ਦੇਣਾ ਚਾਹੀਦਾ ਆ ਕਿ ਉਹਨਾਂ ਨੂੰ ਸਾਲ ਦੇ ਵਿੱਚ ਜਿਹੜਾ ਹੈ ਇੱਕ ਵਾਰੀ ਛੁੱਟੀ ਤੇ ਭੇਜਿਆ ਜਾਵੇ ਤੇ ਫਿਰ ਜਿਹੜਾ ਹੈ ਜਵਾਨ ਉਹਨਾਂ ਨੂੰ ਵਾਪਸ ਲੈ ਕੇ ਆਉਣ। ਫਿਰ ਇਹ ਸਿਲਸਿਲਾ ਜਿਹੜਾ ਹੈ 2017 ਤੋਂ ਬਾਅਦ ਬੰਦ ਕਰ ਦਿੱਤਾ ਗਿਆ, ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਉਂਦਾ ਆ। ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਕਿ ਬਾਬਾ ਹਰਭਜਨ ਸਿੰਘ ਹੋਰੀ ਸਾਡੇ ਪੰਜਾਬ ਦੇ ਨਾਲ ਹੀ ਸੰਬੰਧਿਤ ਹੈ। ਇਹਨਾਂ ਦਾ ਪਿੰਡ ਜ਼ਿਲ੍ਹਾ ਕਪੂਰਥਲਾ ਦੀ ਤਹਿਸੀਲ ਨਡਾਲਾ ਦਾ ਇੱਕ ਛੋਟਾ ਜਿਹਾ ਪਿੰਡ ਹੈ ਕੂਕਾ, ਜਿੱਥੇ ਅੱਜ ਵੀ ਉੱਥੇ ਇਹਨਾਂ ਲਈ ਇੱਕ ਕਮਰਾ ਬਣਾਇਆ ਗਿਆ ਹੈ, ਜਿਸ ਦੇ ਵਿੱਚ ਇਹਨਾਂ ਦਾ ਸਮਾਨ ਰੱਖਿਆ ਗਿਆ ਹੈ। ਦਰਸ਼ਕੋ, ਬਹੁਤ ਸਾਰੇ ਲੋਕ ਇਹ ਮੰਨਦੇ ਹੈ ਕਿ ਵਾਕਈ ਬਾਬਾ ਹਰਭਜਨ ਸਿੰਘ ਹੋਰੀ ਆਪਣੀ ਮੌਤ ਤੋਂ ਬਾਅਦ ਡਿਊਟੀ ਦਿੰਦੇ ਰਹੇ ਹੈ, ਜਦਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਇਹ ਆਰਮੀ ਦਾ ਇੱਕ ਅੰਧ ਵਿਸ਼ਵਾਸ ਸੀ।
ਜਦ ਕਿ ਇਹ ਆਰਮੀ ਵਾਲੇ ਜਵਾਨ ਕਈ ਕਹਿੰਦੇ ਹੈ ਕਿ ਉਹਨਾਂ ਨੇ ਵਾਕਈ ਹੀ ਉਹਨਾਂ ਸੁਪਨੇ ਦੇ ਵਿੱਚ ਆ ਕੇ ਉਹਨਾਂ ਨੂੰ ਜੋ ਜੋ ਗੱਲਾਂ ਦੱਸੀਆਂ ਨੇ, ਉਹ ਸੱਚ ਸਾਬਤ ਹੋਈਆਂ ਨੇ। ਇਸ ਲਈ ਸਾਨੂੰ ਲੱਗਦਾ ਹੈ ਕਿ ਉਹ ਵਾਕਈ ਜਿਹੜਾ ਹੈ ਸ਼ਹੀਦ ਹੋਣ ਤੋਂ ਬਾਅਦ ਵੀ ਡਿਊਟੀ ਤੇ ਤਾਇਨਾਤ ਨੇ। ਦਰਸ਼ਕੋ, ਬਕਾਇਦਾ ਫੌਜ ਉਹਨਾਂ ਦੇ ਮਾਤਾ ਜੀ ਨੂੰ ਹਰਭਜਨ ਸਿੰਘ ਹੋਰਾਂ ਦੀ ਤਨਖਾਹ ਵੀ ਦਿੰਦੀ ਰਹੀ ਹੈ। ਇਹ ਕੋਈ ਅਫਵਾਹ ਨਹੀਂ ਜਾਂ ਲੋਕਾਂ ਵੱਲੋਂ ਇਹ ਗੱਲ ਉਡਾਈ ਨਹੀਂ ਗਈ ਕਿ ਇੱਕ ਫੌਜੀ ਜਵਾਨ ਆ, ਉਸ ਨੂੰ ਜਿਹੜਾ ਹੈ ਫੌਜ ਵੱਲੋਂ ਤਨਖਾਹ ਦਿੱਤੀ ਜਾਂਦੀ ਹੈ ਜੋ ਸ਼ਹੀਦ ਹੋਣ ਤੋਂ ਬਾਅਦ ਵੀ ਡਿਊਟੀ ਦਿੰਦਾ ਆ। ਇਹ ਫੌਜ ਦੇ ਰਿਕਾਰਡ ਦੇ ਵਿੱਚ ਚੀਜ਼ਾਂ ਜਿਹੜੀਆਂ ਨੇ ਦਰਜ ਨੇ ਕਿ ਉਹਨਾਂ ਨੂੰ ਜਿਹੜਾ ਹੈ ਤਨਖਾਹ ਦਿੱਤੀ ਜਾਂਦੀ ਰਹੀ ਹੈ, ਉਹਨਾਂ ਨੂੰ ਜਿਹੜਾ ਛੁੱਟੀ ਦੇ ਉੱਤੇ ਭੇਜਿਆ ਜਾਂਦਾ ਰਿਹਾ, ਫੌਜੀ ਜਵਾਨ ਉਹਨਾਂ ਨੂੰ ਛੱਡਣ ਆਉਂਦੇ ਸੀ, ਫਿਰ ਉਹਨਾਂ ਨੂੰ ਲੈਣ ਆਉਂਦੇ ਸੀਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦਾ ਪਿੰਡ ਜਿਹੜਾ ਹੈ ਕਪੂਰਥਲੇ ਦੇ ਕੋਲ ਕੂਕਾ ਪਿੰਡ ਹੈਗਾ ਆ। ਅੱਜ ਵੀ ਉੱਥੇ ਉਹਨਾਂ ਦਾ ਜਿਵੇਂ ਸਮਾਨ ਪਿਆ ਹੋਇਆ ਆ, ਲੋਕ ਉੱਥੇ ਆਉਂਦੇ ਆ, ਉਸ ਸਮਾਨ ਨੂੰ ਦੇਖਦੇ ਆ, ਉੱਥੇ ਉਹਨਾਂ ਦੇ ਪਰਿਵਾਰਕ ਜੀਅ ਵੀ ਰਹਿੰਦੇ ਆ, ਉਹ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਉਹ ਉਹਨਾਂ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਦੱਸਦੇ ਆ। ਦਰਸ਼ਕੋ, ਇਹ ਜੋ ਮੈਂ ਤੁਹਾਨੂੰ ਕਹਾਣੀ ਦੱਸੀ ਹੈ, ਕੋਈ ਅਫਵਾਹ ਨਹੀਂ ਹੈ। ਇਹ ਵਾਕਈ ਕਹਿੰਦੇ ਆ ਕਿ ਫੌਜ ਦੇ ਵਿੱਚ ਇਹ ਚੀਜ਼ ਵਾਪਰਦੀ ਰਹੀ ਹੈ ਤੇ ਫੌਜੀ ਜਵਾਨ ਜਿਹੜੇ ਆ ਬਹੁਤ ਸਾਰੇ ਇਸ ਗੱਲ ਨੂੰ ਮੰਨਦੇ ਰਹੇ ਆ ਕਿ ਉਹ ਉਹਨਾਂ ਦਾ ਜਿਹੜਾ ਰਾਹ ਦਸੇਰਾ ਬਣਦੇ ਰਹੇ ਆ, ਉਹਨਾਂ ਨੂੰ ਦੱਸਦੇ ਰਹੇ ਆ ਕਿ ਅੱਜ ਇਹ ਚੀਜ਼ ਹੋਣ ਵਾਲੀ ਹੈ, ਤੁਸੀਂ ਜਿਹੜਾ ਅਗਾਊਂ ਹੀ ਚੇਤਨ ਹੋ ਜਾਓ ਜਾਂ ਤੁਸੀਂ ਇਹ ਕਾਰਵਾਈ ਕਰ ਲਓ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨਾਂ ਲਈ ਕੁਰਸੀ ਵੀ ਜਿਹੜੀ ਹੈ ਖਾਲੀ ਛੱਡੀ ਜਾਂਦੀ ਹੈ। ਜੇਕਰ ਕੋਈ ਆਮ ਗੱਲ ਹੋਵੇ ਤਾਂ ਐਵੇਂ ਕਿਸੇ ਲਈ ਕੁਰਸੀ ਖਾਲੀ ਜਿਹੜੀ ਹੈ ਨਹੀਂ ਛੱਡੀ ਜਾ ਸਕਦੀ ਤੇ ਨਾ ਹੀ ਕਿਸੇ ਦੇ ਲਈ ਕੋਈ ਮੰਦਿਰ ਬਣਾਇਆ ਜਾ ਸਕਦਾ ਆ। ਤੁਸੀਂ ਵੇਖ ਸਕਦੇ ਹੋ ਕਿ ਸਿੱਕਮ ਦੇ ਵਿੱਚ ਇਹ ਮੰਦਿਰ ਹਾਲੇ ਵੀ ਮੌਜੂਦ ਹੈ, ਜਿੱਥੇ ਦੂਰੋਂ ਨੇੜਿਓਂ ਲੋਕ ਆਉਂਦੇ ਆ, ਮੱਥਾ ਟੇਕਦੇ ਹੈਗੇ ਆ ਤੇ ਉਹ ਬਾਬਾ ਹਰਭਜਨ ਸਿੰਘ ਹੋਰਾਂ ਨੂੰ ਕਾਫੀ ਮੰਨਦੇ ਆ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ ਚੈਨਲ RD production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਨੂੰ ਦਬਾ ਸਕਦੇ ਹੋ।